दिल में मोहब्बत है, आंखों में प्यार।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਇੱਕ ਹੋਰ ਨਵੇਂ ਬਲੌਗ ਤੇ ਸਵਾਗਤ ਹੈ। ਰਾਤ ਦੀ ਕਲਿੱਪਾਂ ਤੁਸੀਂ ਦੇਖ ਹੀ ਲਈ ਹੈ, ਚਿੱਲੀ ਨਿਊਟਰੀ ਬਣਾ ਕੇ ਭਾਬੀ ਸ਼ਾਬੀ ਖੇਲ ਕੇ ਇਹਨੇ ਭਾਈ ਆ ਗਿਆ ਤੇ ਕਹਿੰਦੇ ਥੋੜੇ ਆ ਬੇਡ ਬੋਰਡ ਕਰਵਾ ਲਈਏ, ਲਵਾ ਲਈਏ ਤੇ ਫਿਰ ਜਾਂਦੇ ਆ।
ਨਵਾਂ ਬੰਦਾ ਦਿਖੇ ਕਰੋ, ਇੰਦੂ ਕੋ ਮਿਲੀ ਨਹੀਂ ਫਰਜ਼ੀ ਵਾਲੇ ਕੋ ਜੰਨੇ ਦਿਖਣਾ ਟੀ-ਸ਼ਰਟ ਪਸੰਦ ਆ।
ਚਲੋ ਚੱਲਦੇ ਆ ਫਰਜ਼ੀ ਨਿਊ ਆਪਣੇ ਸ਼ੋਰੂਮ।
ਵੱਡੇ ਗਿਫਟ ਦੇ ਦੇ ਇੱਕ ਇੱਕ। ਤੂੰ ਟੀ-ਸ਼ਰਟ ਗਿਫਟ ਦੇ ਦੀ, ਮੈਂ ਪੈਂਟ ਦੇ ਦਾਂਗਾ ਤੇ ਕੱਛਾ ਦੇ ਦਾਂਗਾ।
ਅੱਜ ਥੋੜਾ ਸਮਾਨ ਵੀ ਲੈਣਾ ਹੈ, ਕੱਪੜੇ ਕੁਪੜੇ ਲੈ ਲਈਏ, ਥੋੜੇ ਸਲੀਪਰ ਲੈਣੇ ਆ।
ਗਿਫਟ ਦੇਣਾ ਭਾਉ ਨੂੰ।
ਚਾਚੇ ਦਾ ਅੱਜ ਹੈਪੀ ਬਰਥਡੇ ਆ, ਬਰਥਡੇ।
ਬਰਥਡੇ ਹੈ ਤੇ ਭਾਈ ਸੋਚਿਆ ਕਿ ਕੱਪੜੇ ਗਿਫਟ ਕਰ ਦਈਏ ਫਰਜੀ ਤੋਂ।
ਹੂੰ, ਚਾਚਾ ਵੀ ਆ ਗਿਆ, ਪੈਂਟ ਸ਼ਰਟ ਪਾ ਕੇ ਚੱਲਦੇ ਆ ਹੁਣ।
ਚਲੋ ਚੱਲਦੇ ਆਂ, ਵੇਖਦੇ ਆਂ ਕੀ ਪਸੰਦ ਕਰਦਾ।
ਬਸ ਠੀਕ ਆ,
ਤੇ ਮੈਂ ਕਮੀਜ਼ ਤੇ
ਆ ਟੀ-ਸ਼ਰਟ
ਚੱਲਦੇ ਆ ਹੁਣ।
ਕਰਨਾ ਪੈਣਾ।
ਬਣੇ ਰਹੋ, ਜੁੜੇ ਰਹੋ ਬਲੌਗ 'ਚ, ਲਾਈਕ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਨੂੰ ਕਰ ਰਹੇ ਹੋ। ਚੱਲ ਸਕੂਟੀ ਲਿਆਣ ਆ, ਫਿਰ ਤੁਸੀਂ ਪੈਦਲ ਆਓ।
ਸਾਰੇ ਕਾਗਜ਼ ਲਾ ਲਿਆ ਹੁਣ।
ਵੈਨ ਦੀ ਚਾਬੀ ਲੈ ਲੈਣੀ ਸੀ ਨਾ ਉਹ।
ਜਾਨੂ ਦੀ ਘਰ ਦੇ ਬੈਕ ਸਾਈਡ ਆ ਗਏ ਆ ਹੁਣ। ਇੱਕ ਸਾਧਨ ਹੈ, ਇੱਕ ਹੋਰ ਕੱਢਦੇ ਆ।
ਬੂਟਾ ਵੇਖੋ, ਨੰਨਣ ਲੱਗ ਗਿਆ ਆੜੂ।
ਇੱਧਰ ਦੇਖੋ, ਕਿੱਡਾ ਵੱਡਾ ਬੂਟਾ ਇਹਨੂੰ ਕਿੱਥੇ ਆ।
ਵੱਡਾ ਹੋ ਗਿਆ ਬੂਟਾ।
ਮੈਂ ਕਿਹਾ ਸਬਜ਼ੀ ਸਾਰੀ ਆ।
ਪਾਣੀ ਦੇ ਬਲਾ।
ਹਲੋ।
Five minutes later. Five minutes later.
King Caesar ਵਾਲਿਆਂ ਕੋ ਆ ਗਏ ਆ ਜੀ, ਚੱਲਦੇ ਆ ਹੁਣ ਅੰਦਰ।
दिल में मोहब्बत है।
बड़ा समझाया प्रवासिया वीरो, बड़ा समझाया।
ਜਬ ਬਾਹਰ ਕਿਉਂ ਖੜਾ ਈ? ਏਸੀ ਕਰਕੇ। ਸ਼ਰਮਾ ਸਾਹਿਬ ਕੋ ਚੱਲਦੇ ਹੁਣ, ਸ਼ਰਮਾ ਸਾਹਿਬ ਦਾ ਫੋਨ ਆ ਗਿਆ, ਉਹਨਾਂ ਨੂੰ ਵੀ ਪਿਕਅਪ ਕਰਦੇ ਆ ਤੇ ਜਾਂਦੇ ਆ।
ਪਹਿਲਾਂ ਚੱਲਦੇ ਗੱਬਰ ਕੋ, ਸਮੋਸੇ ਚੋਲ ਕਰਨੇ ਆ। ਸਮੋਸੇ ਚੋਲ। ਸ਼ਾਨੂ ਭਾਈ ਆ ਗਿਆ ਡਲਹੌਜ਼ੀ ਤੋਂ।
Five minutes later.
ਪਿੰਡ ਆ ਗਿਆ ਹੁਣ, ਗੱਬਰ ਅੰਕਲ ਕੋ ਸਮੋਸੇ ਛੋਲੇ ਖਾਣੇ ਆ। ਚਾਚਾ।
ਚਾਚਾ, ਮਿੱਠਾ ਤੇਜ਼।
ਚਾਚਾ, ਕਿੱਦਾਂ? ਵਧੀਆ।
ਪਿਆਜ਼ ਖੁੱਲਾ ਪਾ ਦੋ ਨਾ ਮੈਨੂੰ, ਪਿਆਜ਼ ਮੈਂ ਖਾਣਾ ਹੁੰਦਾ ਯਾਰ। ਹਾਂ, ਖੱਟਾ ਵੀ ਪਾ ਦਿਓ, ਖੱਟਾ ਵੀ ਆ।
ਵਿਆਹ ਕੀ ਆ ਜਿਹੜਾ ਤੂੰ ਨਹੀਂ
ਸ਼ਾਨੂ ਭਾਈ, ਕਦੋਂ ਆਏ ਸੀ?
ਹਾਂ।
ਕੱਲ? ਹੁਣ ਆਏ ਹੋ?
ਚੈੱਕ ਕਰ।
ਸਾਹਿਲ ਭਾਈ ਵੀ ਆ ਗਏ ਡਿਊਟੀ ਤੋਂ। ਖਾ ਲੋ ਚਾਚਾ, ਲਾ ਦੇ ਇੱਕ ਪਲੇਟ ਭਾ ਨੂੰ। ਬਹੁਤ ਟੈਨਸ਼ਨ ਆ ਵਿਆਹ ਨੂੰ ਸਾਹਿਲ ਭਾਈ ਦੀ, ਬਹੁਤ ਹੀ ਜ਼ਿਆਦਾ ਟੈਨਸ਼ਨ ਆ।
ਇਹ ਚਾਚੇ ਕੋਲੋਂ ਹੁਣ ਕੜੀ ਚੌਲ ਚੈੱਕ ਕਰਕੇ ਦੱਸਦੇ ਆ ਕਿੱਦਾਂ ਦਾ।
ਸਾਹਿਲ ਭਾਈ ਬੜਾ ਸਮਾਰਟ ਹੋ ਗਿਆ ਹੈ।
ਹੂੰ ਚਾਚਾ, ਓਕੇ ਆ। ਪਿਆਜ਼ ਪਾਇਓ ਉੱਤੇ ਮਾੜਾ ਜਿਹਾ। ਪਿਆਜ਼, ਹੂੰ ਪਿਆਜ਼ ਪਾਇਆ ਹੁਣ ਜਰਾ ਪੂਰੀ ਐਂਡ ਕੜੀ ਇਹਦਾ। ਹਾਂ, ਸੇਮ ਕੁਛ ਵੀ ਨਹੀਂ ਆ। ਅਗਲੀ ਵਾਰੀ
ਹਲਵਾਈ ਫੇਲ ਹੈ।
ਹਾਂ, ਇਹੀ ਚੀਜ਼ ਤੇ ਖਾਣੀ ਹੁੰਦੀ ਆਪਾਂ, ਪਿਆਜ਼। ਹੂੰ।
A few moments later.
ਫਰਜੀ।
ਉਹ ਆਏ ਹੁੰਦੇ ਨਾ ਚੱਕ, ਉਹ ਅਭਿਮਾਨ ਜਾਂਦੇ ਕੱਪੜਾ ਜਿਹਨੂੰ ਰੀ ਪਾਈ ਕਰਦੇ ਰੀ ਸੇਵ ਕਰਦੇ।
ਫਰਜੀ ਕੋ ਗਿਆ ਹੁਣ ਪਲਾਨ ਚੇਂਜ, ਕਿਉਂਕਿ ਸਾਡਾ ਇੱਕ ਫਰੈਂਡ ਸੀ ਫਰਜੀ ਤੇ ਉਹ ਹੈ ਨਹੀਂ ਉੱਥੇ, ਤੇ ਹੁਣ ਕਿਸੇ ਹੋਰ ਕੋ ਚੱਲਦੇ ਆ। ਕਿਵੇਂ? ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਇੱਕ। ਇੱਥੇ ਹੁਣ ਛੋਟਾ ਜਿਹਾ ਇੱਕ ਵਾਟਰਫਾਲ ਆ, ਦੇਖਦੇ ਆ ਉਹਦਾ ਵਿਊ ਕਿੱਦਾਂ ਦਾ।
Hidden hidden.
Hidden waterfall.
ਬੜੀ ਪਾਵਰ ਹੈ।
ਚਾੜਤੀ ਉਹਨੂੰ ਤੇ।
जरा इस जगह को तो देखिए। वाकई ये नजारा बहुत खूबसूरत है, लेकिन साथ ही ये इलाका बहुत ही सुनसान और दूर दराज है। ये देखिए।
ਅੱਪਰ ਬਾਕਸ ਕੀਤੇ ਦਾ ਸੀ।
ਅੱਛਾ।
ਉਹ ਆਪਣੀ ਗੱਡੀ ਮੈਂ ਹੋਟਲ ਤੇ ਲਾਈ ਸੀ ਤੇ ਉੱਥੋਂ ਆਲਟੋ ਕੀਤੀ, ਮੈਂ ਇਹਨਾਂ ਨੂੰ ਥੱਲੇ ਭੇਜਿਆ ਕਿ ਤੁਸੀਂ ਪੁੱਜੋ, ਆਈ ਆਏ ਆਂਦੇ ਵੇਲੇ ਤੇ ਮੈਂ ਮਰਮਾਨ ਨਾਲ ਚੱਲ ਗਿਆ ਥੱਲੇ ਰਾਤੀ।
ਪਾਣੀ ਘੱਟ ਅੱਜ, ਪਾਣੀ ਘੱਟ ਅੱਜ।
मैं अभी करीब तीस हजार फुट की ऊंचाई पर हूँ और यहाँ नजारा कमाल का है। हम ऐसी ऐसी जगहों पर गए हैं जहां इंसान का जिंदा रहना मुश्किल था। ये काम आसान नहीं है, हर जगह खतरा है, तकलीफें हैं और कई बार निराशा हाथ लग।
ਕਿੰਨੇ ਦਿਨਾਂ ਬਾਅਦ ਆਇਆ?
ਬੜੇ ਦਿਨਾਂ ਬਾਅਦ ਆਏ ਇੱਧਰ।
ਸਾਲ ਬਾਅਦ ਆਇਆ ਨਾ ਮੈਂ ਪੂਰੇ।
ਲੰਗਰ ਖਾਣੀ ਆ ਬਸ।
ਜਦੋਂ ਰਨਿੰਗ ਵਗੈਰਾ ਕਰਦੇ ਤੇ ਫੇਰ ਆਉਂਦੇ ਇੱਧਰ।
ਤੂੰ ਰਨਿੰਗ ਕਰਦਾ ਸੀ ਕਿਹੜੇ ਜ਼ਮਾਨੇ 'ਚ, ਕਿਹੜੇ ਸਾਲ 'ਚ? ਦੋ ਹਜ਼ਾਰ ਕਿੰਨੇ 'ਚ, ਇੱਕ 'ਚ, ਦੋ 'ਚ?
ਤੀਆਂ ਦਾ ਹੋਈਆਂ ਮੈਂ ਹੁਣ।
ਤੀਹ ਪਲੱਸ ਤੇ ਤੂੰ ਆਇਆ।
कोई और जगह होती तो मैं यहाँ से छलांग लगा देता, लेकिन वो जो पत्थर हैं वो बहुत फिसलन भरे हैं। अगर मैं नीचे गिरा तो मेरा टिकट कट जाएगा सीधा ऊपर जाने का।
ਆਕੇ ਆਇਆ।
Two thousand years later.
ਚਲੋ ਕੇ ਆ ਗਏ, ਹੁਣ ਚਾਚੇ ਕੋ ਗੋਲਾ ਖਾਣੇ ਆ।
ਪਤਲੀ ਹੁੰਦੀ ਹੈ ਸਾਡੀ
ਥੋੜਾ
ਮੇਰੀ ਦਾਨ ਸਾਰਿਆਂ ਦਾ।
ਚੈਸ ਵੀ ਕਰਨਾ ਤਾਂ ਚੈਸ ਕਰਨਾ।
ਟੁੱਟ ਗਿਆ, ਪਿੱਛੇ ਮਾਰਦੀ ਹੈ ਤੇਰੀ ਮਾਂ ਨੇ।
ਮੈਂ ਵੀ ਟੁੱਟਿਆ ਹਾਂ।
ਬਲਬ ਨਾ ਬਚਾਅ ਹੋ ਗਿਆ। ਉਹ ਮਾੜੀ ਜਿਹੜੀ ਲੱਥ ਦੀ ਉਹ ਹੀ ਟੁੱਟੀ ਆ। ਹਾਂ। ਕਿਹੜਾ ਏ ਯਾਰ? ਕਿਸੇ ਨੇ ਦੇਖੋ, ਹੁਣ ਹੀ ਸਵੇਰੇ ਤਾਜੀ ਤਾਜੀ ਸੜਕ ਬਣੀ ਤੇ ਦੇਖੋ ਕੀ ਕਰਤਾ ਯਾਰ। ਜਨਤਾ ਇੰਨੀ ਸ਼ਦਾਈ ਹੋਈ ਪਈ ਹੈ ਨਾ।
ਪਵਨ ਯਾਰ, ਬਿਜੂ ਰਾਣੋ ਦਾ ਭਰਾ। ਬਸ ਤੇ ਪਾਣੀ ਹੈ ਗੋਲੇ ਤੇ ਮਰਚਾਂ ਨਹੀਂ, ਬਸ ਖਤਮ ਹੋ ਗਈ, ਜਾਂਦੀ ਪਈ।
ਚਟਨੀ ਅਹ ਜਿਹੜੀ ਵਿੱਚ ਕੀ ਕਹਿੰਦੇ ਆ ਇਹਨੂੰ, ਚਾਣੀ ਜੀ ਪਾਈ ਸੀ, ਜਿਹੜੇ ਫਲੇਵਰ ਪਾਏ ਸੀ, ਖਤਮ ਹੋ ਗਿਆ ਤੇ ਕਹਿੰਦੇ ਕਿ ਅੰਕਲ ਕੋਲ ਚਟਨੀ ਫੜ ਦੋ ਸਮੋਸੇ ਵਾਲੀ।
Two thousand years later.
ਬਰਫ਼ ਦਾ ਗੋਲਾ ਖਾ ਕੇ ਜੀ ਅਸੀਂ ਆ ਗਏ ਹੁਣ ਫਾਰਮ ਹਾਊਸ। ਤੁਹਾਨੂੰ ਮੈਂ ਦੱਸਿਆ ਪਹਿਲੇ ਵੀ ਅੱਜ ਚਾਚੇ ਦਾ ਬਰਥਡੇ ਆ ਤੇ ਚਾਚੇ ਹੋਣੇ ਗਏ ਮੀਟ ਲੈਣ, ਉਹ ਜਾਰੀ ਬਲੈਰੋ ਤੇ ਪਿਆਜ਼ ਪਿਊਜ ਕੱਟ ਰਹੇ ਆ ਇੱਥੇ ਉਸਤਾਦ ਹੋਣੀ, ਜਿਹੜੇ ਸ਼ੈਫ ਨਾਲ ਹੁੰਦੇ ਆ, ਅਸਿਸਟੈਂਟ ਅਸਿਸਟੈਂਟ।
ਆਫਿਸ ਲੱਗਾ।
ਭਾਈ ਹੋਣੇ ਵੀ ਗਏ ਸ਼ਹਿਰ ਕੇਕ ਲੈਣ ਚਾਚੂ ਵਾਸਤੇ। ਕੱਟਦੇ ਆ, ਮੀਟ ਵੀ ਬਣਾਉਂਦੇ ਆ ਤੇ ਕੁਛ ਸਾਡੇ ਚਾਰ ਪੰਜ ਸੋਫੀ ਬੰਦੇ ਆ ਜਿਹੜੇ ਮੀਟ ਨਹੀਂ ਖਾਂਦੇ, ਉਹਨਾਂ ਵਾਸਤੇ ਕੜਾਈ ਪਨੀਰ ਬਣਾਉਂਦੇ ਆ ਤੇ ਪਨੀਰ ਪਨੂਰ ਵੀ ਮੰਗਾਇਆ ਤੇ ਮੁੰਡੇ ਹੋ ਰਹੇ ਆ ਸਾਰੇ ਇਕੱਠੇ ਹੌਲੀ ਹੌਲੀ।
Five minutes later.
ਸਟਾਕ ਫੁੱਲ ਹੋ ਗਿਆ ਜੀ। ਕਿਸੇ ਦਿਨ ਬਕਾੜੀ ਲੈਮਨ।
ਭਾਬੀ ਨੇ ਦੇ ਦਿੱਤਾ ਈ ਉਹ।
ਮਿਲ ਗਿਆ ਭਾਬੀ ਕੋ।
ਭਾਬੀ ਨੇ ਦੇ ਦਿੱਤਾ ਈ ਉਹ।
दिल में मोहब्बत है, आंखों में प्यार।
ਫਾਲਤੂ ਮਸਾਲੇ ਨਹੀਂ ਪਾ ਦਿੰਦਾ ਵਿੱਚ ਉਹ।
Hello guys.
Hello guys, आज किसका बर्थडे है?
ਬੱਚੇ ਦਾ।
ਆ ਗਿਆ ਆਪਣਾ ਮੁੰਸ਼ੀ ਵੀਰ ਵੀ। ਹੋਰ ਸੁਣਾਓ? ਵਧੀਆ ਵਧੀਆ ਮਹਾਰਾਜ।
ਪਲੇਟਾਂ, ਚਮਚ, ਜੀਰਾ।
ਗਾਇਸ, ਲਾਈਕ ਸਬਸਕ੍ਰਾਈਬ ਕਰੋ।
ਵੰਸ਼ੂ, ਕੇਕ ਆ ਗਿਆ ਹਿਮਾਲਿਆ ਬੇਕਰੀ ਤੋਂ, ਹਿਮਾਲਿਆ ਬੇਕਰਸ। ਸੋ ਕਰਦੇ ਆ ਸੈਲੀਬ੍ਰੇਟ ਬੰਦੇ ਆਪਣੇ
ਹੈ। ਕਾਲਾ ਪਾਊਡਰ ਆਇਆ।
आज कई दिनों बाद मुझे पहली बार सही खाना मिलने वाला है, मगर मुझे डर है कि कहीं मेरा खाना छीनने बिन बुलाए मेहमान यहाँ ना आ जाए। खरगोश तो पकने लगा है और खुशबू भी बहुत अच्छी आ रही है, मगर ये गंध सिर्फ मुझे ही नहीं मिल रही है, बल्कि इस इलाके में जो काले भालू रहते हैं वो भी इसकी गंध चालीस किलोमीटर दूर से सूंघ सकते हैं। ठीक है, मुझे लगता है ये पक चुका है और मैं इसे देख रहा था और मेरे मुंह से पानी।
ਹਰਾ ਧਨੀਆ ਕੱਟਦੀ ਮੇਰੇ ਵਾਸਤੇ ਵੀ।
ਹੈਲੋ ਗਾਇਸ, ਲਾਈਕ
ਵੈਜ ਵਾਲੇ, ਵੈਜ ਵਾਲੇ। ਨੀਚੇ ਹਰੀਆਂ ਮਿਰਚਾਂ
ਪਾਲੀ ਆ ਯਾਰ, ਇੰਨੀ ਥੋੜੀ ਪਾਣੀ ਆ।
ਭਾਈ, ਮਿਰਚ ਘੱਟ ਆ।
ਬਸ ਬਸ ਹੋ ਗਿਆ, ਛੱਡ ਦੇ ਛੱਡ ਦੇ। ਕਨੈਕਟ ਨਹੀਂ ਹੋਇਆ। ਕੋਈ ਗੱਲ ਨਹੀਂ, ਇੱਕ ਹੋਰ ਰੱਖ ਦੋ, ਇੱਕ ਹੋਰ। Birthday boy. किसका बर्थडे है? ਪੰਕੂ ਚਾਚੇ ਦਾ ਬਰਥਡੇ। ਆਜੋ ਆਜੋ ਆਜੋ।
ਕੇਕ ਤੇ ਵੱਜਦੇ ਕਿਤੇ।
ਚੱਲ ਚੱਪਲ ਖੋਲ ਦੇ, ਖੋਲ ਦੇ ਚੱਪਲ, ਖੋਲ ਦੇ।
ਨਹੀਂ ਨਹੀਂ, ਰੁਕ ਜਾ ਜੀ, ਆਹੇ ਲਾ ਦੇ।
ਚੱਲ ਇੱਕ ਨੂੰ ਬਣਾ।
ਆਹੋ, ਬਸ ਬਸ।
ਨਹੀਂ, ਏਦਾਂ।
ਉਹ ਜੇ ਤੂੰ ਲੂਣ ਚੈੱਕ ਕਰਾਓ।
ਆਏ ਬਈ, ਆਇਓ।
ਆਜੋ ਆਜੋ ਚਾਚੂ, ਆਜੋ ਸਾਰੇ ਆਜੋ। ਡਿੰਪਲ ਬਈ।
ਦੇਖ ਦੇਖ ਲੈ, ਕਿੱਥੇ?
ਮਸਾਲਾ ਬਣਾ ਦਿੱਤਾ।
Happy birthday to you. Happy birthday dear Panku. Happy birthday dear Panku. Happy birthday to you. May God bless you.
Happy birthday. Happy birthday.
किसी कर लो। हाँ, मोमबत्ती खिला गया। आ जाओ, आ जाओ बेटा, आ जाओ। ਪਤਾ ਨਹੀਂ ਮੈਂ ਟੇਸਟ ਲੱਗੇ।
ਕਰਨੀ।
ਠੀਕ ਹੈ ਜੀ, ਅੱਜ ਦਾ ਵਲੋਗ ਕਰਦੇ ਆ ਇੱਥੇ ਹੀ ਐਂਡ। ਹੋਪ ਕਿ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਵੇਗਾ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਮਿਲਦੇ ਤੁਹਾਨੂੰ ਅਗਲੇ ਵਲੋਗ 'ਚ। ਰੱਬ ਰਾਖਾ।
ਸਬਸਕ੍ਰਾਈਬ
ਚੈਨਲ ਸਬਸਕ੍ਰਾਈਬ ਕਰ ਲਓ, ਪਰ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ।
ਸਬਸਕ੍ਰਾਈਬ ਕਰ ਦਿਓ।
ਠੀਕ ਹੈ ਯਾਰ, ਜਲਦੀ ਬੋਲ ਹਰਜੀਤ।
ਅਰਸ਼ਿਤ ਬੋਲ, ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਲਾਈਕ, ਸਬਸਕ੍ਰਾਈਬ, ਚੈਨਲ ਕਰ ਦਿਓ।
ਵਿਨ ਬੋਲ ਲਾਈਕ।